ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਗੜੁਪੜ ਪਿੰਡ ਤੋਂ ਇੱਕ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅੱਸੀ ਸਾਲਾ ਰਿਟਾਇਰ ਫੌਜੀ ਜਗਦੇਵ ਸਿੰਘ ਜੋਗਾ, ਜੋ ਕਿ ਕੈਨੇਡਾ ਆਉਂਦੇ ਜਾਂਦੇ ਰਹਿੰਦੇ ਸੀ ਤੇ ਇੱਥੇ ਗੜੁਪੜ ਪਿੰਡ ਵਿੱਚ ਜੋਗਾ ਸਿੰਘ ਨਾਲ ਉਹਨਾਂ ਦੀ ਬੇਟੀ ਅਤੇ ਦੋਹਤਾ ਨਾਲ ਰਹਿੰਦੇ ਸਨ। ਬੀਤੇ ਦਿਨੀ ਘਰ ਦੇ ਛੱਤ ਤੇ ਟਹਿਲਦੇ ਟਹਿਲਦੇ ਛੱਤ ਤੋਂ ਹੇਠਾਂ ਘਰ ਦੀ ਬੈਕ ਸਾਈਡ ਤੇ ਗਲੀ ਵਿੱਚ ਡਿੱਗਣ ਕਰਕੇ ਜੋਗਾ ਸਿੰਘ ਦੀ ਮੌਤ ਹੋ ਗਈ। ਗੁਆਂਢੀਆਂ ਦੁਆਰਾ ਦਿੱਤੀ ਜਾਣਕਾਰੀ ਅਨੁਸਾਰ ਸਵੇਰੇ ਸਾਢੇ ਪੰਜ ਛੇ ਵਜੇ ਦੇ ਕਰੀਬ ਜਦ ਉਹ ਘਰੋਂ ਬਾਹਰ ਆਏ ਤਾਂ ਉਹਨਾਂ ਦੇਖਿਆ ਕਿ ਬਜ਼ੁਰਗ ਜੋਗਾ ਸਿੰਘ ਗਲੀ ਵਿੱਚ ਲੰਮੇ ਪਏ ਹੋਏ ਸਨ। ਗੁਆਂਢੀਆਂ ਨੇ ਉਹਨਾਂ ਨੂੰ ਬਿਠਾਇਆ, ਪਾਣੀ ਪਿਲਾਇਆ ਤੇ ਤੁਰੰਤ ਜੋਗਾ ਸਿੰਘ ਦੇ ਘਰ ਦਾ ਦਰਵਾਜ਼ਾ ਖੜਕਾਇਆ, ਪਰਿਵਾਰ ਨੂੰ ਸੂਚਿਤ ਕੀਤਾ, ਜਿੱਥੇ ਗੁਆਂਢੀਆਂ ਦੇ ਕਹਿਣ ਦੇ ਮੁਤਾਬਕ ਮ੍ਰਿਤਕ ਦੀ ਬੇਟੀ ਗੁਰਦੁਆਰੇ ਗਈ ਹੋਈ ਸੀ ਉਸ ਸਮੇਂ ਅਤੇ ਮ੍ਰਿਤਕ ਦਾ ਦੋਹਤਾ ਉਸ ਸਮੇਂ ਸੁੱਤਾ ਪਿਆ ਸੀ, ਜਿਸ ਨੂੰ ਗੁਆਂਢੀਆਂ ਨੇ ਜਾ ਕੇ ਜਗਾਇਆ। ਗੁਆਂਢੀਆਂ ਮੁਤਾਬਕ ਉਹਨਾਂ ਨੇ ਸਮਾਂ ਵਿਅਰਥ ਨਾ ਕਰਦੇ ਹੋਏ ਜੋਗਾ ਸਿੰਘ ਨੂੰ ਔੜ ਹਸਪਤਾਲ ਵਿਖੇ ਲੈ ਕੇ ਗਏ, ਜਿੱਥੇ ਉਹਨਾਂ ਨੂੰ Nawanshahr ਨਿੱਜੀ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ ਅਤੇ ਨਿੱਜੀ ਹਸਪਤਾਲ ਉਹ ਪਹੁੰਚਦੇ ਉਸ ਤੋਂ ਪਹਿਲਾਂ ਹੀ ਜੋਗਾ ਸਿੰਘ ਇਸ ਜਹਾਨ ਨੂੰ ਅਲਵਿਦਾ ਕਹਿ ਗਏ। ਪੁਲਿਸ ਦੇ ਕਹਿਣ ਦੇ ਮੁਤਾਬਕ ਪੁਲਿਸ ਨੂੰ ਆਈਵੀ ਹਸਪਤਾਲ Nawanshahr ਤੋਂ ਇਨਫੋਰਮੇਸ਼ਨ ਆਈ ਸੀ ਜੋਗਾ ਸਿੰਘ ਦੀ ਮੌਤ ਬਾਰੇ ਔਰ ਪੁਲਿਸ ਹੁਣ ਵੱਖੋ-ਵੱਖ ਐਂਗਲਾਂ ਤੇ ਤਫਤੀਸ਼ ਕਰ ਰਹੀ ਹੈ। ਪਰ ਇਸ ਸਾਰੇ ਘਟਨਾਕ੍ਰਮ 'ਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਜੋਗਾ ਸਿੰਘ ਨੇ ਪਿਛਲੇ ਦਿਨੀ ਕੈਨੇਡਾ ਚਲੇ ਜਾਣਾ ਸੀ, ਲੇਕਿਨ ਉਹਨਾਂ ਦੀ ਫਲਾਈਟ ਕੈਂਸਲ ਹੋ ਜਾਂਦੀ ਹੈ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਸ ਦੀ ਆਈ ਹੁੰਦੀ ਹੈ ਉਸ ਦਾ ਕੋਈ ਨਾ ਕੋਈ ਬਹਾਨਾ ਬਣ ਜਾਂਦਾ ਹੈ। ਔਰ ਜੋਗਾ ਸਿੰਘ ਨੇ ਹੁਣ ਚੌਵੀ ਤਰੀਕ ਨੂੰ ਕੈਨੇਡਾ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਇਹ ਘਟਨਾਕ੍ਰਮ ਹੋ ਗਿਆ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਮੇਰਾ ਨਾਮ ਸੰਤੋਖ ਲਾਲ ਹੈ ਜੀ।
ਕਿਹੜਾ ਪਿੰਡ?
ਗੜੁਪੜ ਪਿੰਡ ਹੈ ਜੀ ਮੇਰਾ।
ਅਹ ਇਹ ਜਿਹੜੇ ਬਜ਼ੁਰਗ ਅਹ, ਦੀ ਮੌਤ ਹੋਈ ਆ, ਇਹਨਾਂ ਨੂੰ ਤੁਸੀਂ ਲੈ ਕੇ ਗਏ ਹੋ? ਤੁਸੀਂ ਦੇਖਿਆ ਮੌਕੇ ਤੇ ਜਦੋਂ ਥੱਲੇ?
ਹਾਂਜੀ, ਮੈਂ ਸਵੇਰੇ ਮੇਰੇ ਵਾਈਫ ਨਿਕਲੇ ਬਾਹਰ ਉੱਦਾਂ ਵੈਸੇ ਸਾਢੇ ਕੁ ਪੰਜ।
ਅੱਛਾ ਜੀ, ਤੁਹਾਡੇ ਗੁਆਂਢੀ ਨੇ ਉਹ?
ਹਾਂਜੀ, ਮੇਰੇ ਗੁਆਂਢੀ ਆ, ਇੱਕ ਘਰ ਛੱਡ ਕੇ ਤੀਸਰਾ ਘਰ ਆ ਮੇਰੇ ਤੋਂ ਮੇਰੇ ਕੋਲੋਂ।
ਅੱਛਾ ਜੀ।
ਮੈਂ ਸਵੇਰ ਨੂੰ ਸਾਢੇ ਕੁ ਪੰਜ, ਪੌਣੇ ਛੇ ਘੁੰਮਣ ਜਾਂਦਾ ਰੋਜ਼।
ਜੀ।
ਸਵੇਰੇ ਉਸ ਦਿਨ ਸਵੇਰੇ ਮੇਰੀ ਵਾਈਫ ਕਹਿੰਦੀ ਵੀ ਮੈਂ ਪਹਿਲਾਂ ਕੂੜਾ ਸੁੱਟਿਆ ਵਾਂ, ਤੁਸੀਂ ਫੇਰ ਜਾਇਓ।
ਹੂੰ। ਅੱਛਾ ਜੀ।
ਉਹ ਜੇ ਮੈਂ ਗੇਟ ਖੋਲ੍ਹ ਕੇ ਨੇ ਬਾਹਰ ਦੇਖਿਆ ਤਾਂ ਬਜ਼ੁਰਗ ਬਾਹਰ ਸੜਕ ਵਿੱਚ ਲੰਮੇ ਪਏ ਸੀ।
ਇਹ ਠੀਕ ਸੀ ਉਸ ਵੇਲੇ?
ਉਹ ਟਾਈਮ ਜਾਣੀ ਕਿ ਸਾਹ ਲੈਂਦੇ ਸੀ। ਉਹਨੇ ਮੈਨੂੰ ਆ ਕੇ ਨੱਠ ਕੇ ਦੱਸਿਆ, ਮੈਂ ਬਾਹਰ ਨਿਕਲ ਕੇ ਗਿਆ ਨੱਠ ਕੇ ਅਤੇ ਉਹਨਾਂ ਨੂੰ ਮੈਂ ਬਿਠਾਇਆ, ਬਿਠਾ ਕੇ ਦੇਖਿਆ ਉਹ ਸਾਹ ਲੈਂਦੇ ਸੀ।
ਹੂੰ।
ਫਿਰ ਇਹ ਮੇਰੇ ਨਾਲ ਘਰ ਆ, ਮੇਰੇ ਚਾਚੇ ਦਾ ਮੁੰਡਾ ਆ, ਉਹਨਾਂ ਨੂੰ ਮੈਂ ਉਠਾ ਲਿਆ, ਆਵਾਜ਼ਾਂ ਵੂਜਾਂ ਮਾਰੀਆਂ, ਆਇਆ, ਉਹਨੇ ਦੇਖਿਆ, ਪਾਣੀ ਮੂੰਹ 'ਚ ਪਾਇਆ। ਫਿਰ ਮੈਂ ਨੱਠ ਕੇ ਇਹਨਾਂ ਦੇ ਘਰ ਗਿਆ ਘੁੰਮ ਕੇ ਉੱਪਰ ਦੀ, ਕਿਉਂ ਮੇਨ ਗੇਟ ਦੂਸਰੀ ਸਾਈਡ ਆ, ਅਤੇ ਮੈਂ ਕੁੰਡਾ ਕਾਂਡਾ ਖੜਕਾਇਆ।
ਦੂਜੇ ਪਾਸੇ।
ਫਿਰ ਉਹਦਾ ਦੋਹਤਾ ਸੀ, ਤਾਂ ਉਹਨਾਂ ਦੀ ਗੁੜੀਆ ਇੱਥੇ ਰਹਿ ਰਹੀ ਹੈ ਪੈਂਤੀ ਚਾਲੀ ਸਾਲ ਤੋਂ।
ਜੀ।
ਉਹਨਾਂ ਦੋਹਤਾ ਸੀ, ਉਹਨੂੰ ਮੈਂ ਸੁੱਤੇ ਪਏ ਨੂੰ ਉਠਾਇਆ, ਹਾਕਾਂ ਹੂਕਾਂ ਕਿੰਨਾ ਮਾਰੀਆਂ, ਉਹ ਅੰਦਰੋਂ ਸੁੱਤਾ ਉੱਠ ਕੇ ਆਇਆ, ਕੀ ਗੱਲ ਹੋ ਗਈ ਮਾਮਾ ਜੀ? ਮੈਂ ਕਿਹਾ ਤੇਰਾ ਬਾਬ ਨਾਨਾ ਜੀ, ਤੇਰਾ ਪਾਪਾ ਜੀ ਪਿੱਛੇ ਡਿੱਗ ਪਏ, ਬੇਟਾ ਆ ਜਾ ਨੱਠ ਕੇ।
ਹੂੰ।
ਆ ਕੇ ਉਹਨੂੰ ਚੱਕਿਆ ਤਾਂ ਮੈਂ ਗੱਡੀ ਲੈ ਕੇ ਆਇਆ, ਗੱਡੀ 'ਚ ਪਾਇਆ, ਔੜ ਲੈ ਕੇ ਆਏ ਡਾਕਟਰ ਕੇਸ਼ ਦੇ, ਉਹ ਟ੍ਰੀਟਮੈਂਟ ਕਰਨ ਲੱਗੇ। ਮੈਂ ਕਿਹਾ ਤੇਰੀ ਮੰਮੀ ਕਿੱਥੇ ਆ? ਉਹ ਕਹਿੰਦਾ ਵੀ ਗੁਰਦੁਆਰਾ ਸਾਹਿਬ ਗਈ ਵਾ।
ਹੂੰ।
ਮੈਂ ਤੁਸੀਂ ਬੇਟਾ ਤੁਸੀਂ ਦੇਖੋ, ਮੈਂ ਇਹਦੀ ਮੰਮੀ ਲੈ ਕੇ ਆਇਆ। ਫਿਰ ਮੈਂ ਗੁਰਦੁਆਰਾ ਸਾਹਿਬ ਤੋਂ ਉਹਦੀ ਮੰਮੀ ਲੈ ਕੇ ਆਇਆ। ਮੰਮੀ ਲੈ ਕੇ ਆਇਆ ਤਾਂ ਡਾਕਟਰ ਸਾਹਿਬ ਨੇ ਕਿਹਾ ਵੀ ਸ਼ਹਿਰ ਲੈ ਜਾਓ ਇਹਨੂੰ, ਵੀ ਚਾਂਸ ਘੱਟ ਹੈ ਇਹਦੇ।
ਜੀ।
ਅੱਛਾ ਜੀ।
ਤੇ ਅਸੀਂ Nawanshahr ਲੈ ਕੇ ਆਏ ਵੀ ਆਏ ਵੀ ਆਈ ਉੱਥੇ ਜਾ ਕੇ ਉਹਨਾਂ ਦੀ ਤਕਰੀਬਨ ਪੰਜ ਦਸ ਮਿੰਟ ਬਾਅਦ ਡੈਥ ਹੋ ਚੁੱਕੀ ਸੀ।
ਜੀ।
ਯਾਨੀ ਕਿ ਜਦ ਅਸੀਂ ਲੈ ਕੇ ਗਏ ਡਾਕਟਰ ਸਾਹਿਬ ਤਾਂ ਇਹ ਕਹਿੰਦੇ ਵੀ ਇੰਜੈਕਸ਼ਨ ਲਾਉਣ 'ਤੇ ਹਾਰਟ ਚੱਲਦਾ ਆ, ਉਵੇਂ ਹਾਰਟ ਬੰਦ ਹੋ ਰਿਹਾ, ਵੀ ਹੌਸਪੀਟਲ ਲਿਜਾਣ ਤੋਂ ਪਹਿਲੇ ਹੀ ਇਹ ਜਾ ਚੁੱਕੇ ਸੀ।
ਜੀ।
ਫਿਰ ਵੀ ਹਾਂਜੀ।
ਇਹ ਇਹ ਜਦੋਂ ਤੁਸੀਂ ਉਹਨਾਂ ਨੂੰ ਦੇਖਿਆ ਤੇ ਉਹਨਾਂ ਦੇ ਹਾ ਹਾਵ ਭਾਵ ਕੀ ਸੀ? ਮਤਲਬ ਕਹਿੰਦਾ ਕਿ ਅਹ, ਉਹਨਾਂ ਦੇ ਕੋਈ ਕੋਈ ਇੱਦਾਂ ਦੀ ਗੱਲ ਤੇ ਨਹੀਂ ਸੀਗੀ ਕਿ ਉਹਨਾਂ ਦੇ ਕੋਈ ਗਲ 'ਚ ਕੋਈ ਇੱਦਾਂ ਦੀ ਚੀਜ਼ ਜਾਂ
ਨਹੀਂ, ਕੋਈ ਮਿਨਾ ਸੀ, ਕੁਛ ਵੀ ਨਾ ਸੀ, ਕੋਈ ਵੀ ਇੱਦਾਂ ਦੀ ਕੋਈ ਗੱਲ ਸੀ। ਬੜਾ ਸੋਹਣਾ ਮੈਂ ਬਿਠਾਇਆ ਉਹਨਾਂ ਨੂੰ ਬਸ।
ਜਾਣੀ ਉੱਪਰੋਂ ਕੋਠੇ ਤੋਂ ਡਿੱਗੇ ਹੋਏ ਸੀ ਉਹ ਬਿਲਕੁਲ?
ਹਾਂਜੀ, ਕੋਠੇ ਤੋਂ ਡਿੱਗੇ ਸੀ, ਹੋਰ ਕਿਤੇ ਹੋਰ ਕਿਤੇ ਤਾਂ ਆਏ ਨਹੀਂ, ਕੋਠੇ ਤੋਂ ਡਿੱਗੇ ਸੀ ਉਹ, ਕਿਉਂ ਡਿੱਗੇ ਇਸ ਹਿਸਾਬ ਨਾਲ ਲੱਗੇ ਵੀ ਉੱਪਰੋਂ ਡਿੱਗੇ ਆ।
ਜੀ ਜੀ
ਹਾਂਜੀ, ਬਿਲਕੁਲ ਰੋਡ ਦੇ ਸੈਂਟਰ 'ਤੇ ਲੰਮੇ ਪਏ ਸੀ।
ਜੀ।
ਹਾਂਜੀ, ਕੋਈ ਕੋਈ ਬਸ ਖੱਬੀ ਬਾਂਹ ਸੀ ਮੇਰੀ, ਖੱਬੀ ਬਾਂਹ ਸੀ, ਬ- ਇਹ 'ਚੋਂ ਬਲੱਡ ਨਿਕਲਿਆ ਸੀ ਥੋੜ੍ਹੀ ਜਿਹੀ ਹਲਕੀ ਜਿਹੀ, ਹੋਰ ਕੋਈ ਸੱਟ ਚੋਟ ਹੈ ਨਾ ਜਿਵੇਂ ਸੱਟ ਕਿਤੇ।
ਇਹ ਬਜ਼ੁਰਗਾਂ ਦਾ ਨਾਮ ਕੀ ਹੈ?
ਪਿੰਡ ਦਾ ਜੋਗਾ ਸਾਦੇ ਆ ਜੀ ਉਹਨਾਂ ਨੂੰ, ਜੋਗਾ ਜੋਗਾ।
ਇਹ ਦੱਸਦੇ ਆ ਕਿ ਕੈਨੇਡਾ ਜਾਣਾ ਸੀਗਾ ਉਹਨੇ?
ਹਾਂਜੀ, ਕੈਨੇਡਾ ਜਾਣਾ ਸੀ, ਉਹ ਗਏ ਸੀ ਥੋੜ੍ਹੇ ਦਿਨ ਪਹਿਲਾਂ, ਤਾਂ ਫਲਾਈਟ ਕੈਂਸਲ ਹੋ ਗਈ ਸੀ, ਲੇਟ ਹੋ ਗਏ।
ਅੱਛਾ ਜੀ।
ਹੁਣ ਮੇਰੇ ਖਿਆਲ ਚੌਵੀ ਦੀ ਫਲਾਈਟ ਕਹਿੰਦੀ ਸੀ ਉਹਨਾਂ ਦੀ ਦੁਬਾਰਾ ਫਿਰ ਆਏ ਵੀ ਕੈਨੇਡਾ ਤੋਂ ਹੀ ਆ।
ਅੱਛਾ ਜੀ।
ਹਾਂਜੀ, ਮਿਲਟਰੀ ਫੌਜੀ ਰਿਟਾਇਰ ਆ ਜੀ।
ਜੀ।
ਹਾਂਜੀ।
ਤੇ ਫਿਰ ਤੁਸੀਂ ਅਹ, ਅਹ, ਮਤਲਬ ਮੰਗ ਕੋਈ ਮੰਗ ਤਾਂ ਨਹੀਂ ਕਰਦੇ ਪ੍ਰਸ਼ਾਸਨ ਤੋਂ ਵੀ ਉਹਨਾਂ ਦਾ ਕੀ ਹਿਸਾਬ ਕਿਤਾਬ ਕੀਤਾ?
ਨਹੀਂ, ਕੋਈ ਨਹੀਂ, ਸਾਨੂੰ ਤਾਂ ਹਾਲੇ ਤੱਕ ਕੋਈ ਨਹੀਂ ਪਤਾ ਲੱਗਾ। ਇਹੀ ਪਤਾ ਲੱਗਾ ਵੀ ਹੁਣ ਉਹਨਾਂ ਦੇ ਘਰਦਿਆਂ ਨੂੰ ਥੋੜ੍ਹਾ ਜਿਹਾ ਮਹਿਕਮਾ ਬਾਰ ਬਾਰ ਪਰੇਸ਼ਾਨ ਕਰਨ ਲੱਗਿਆ ਵੀ ਇਹਨੇ ਉੱਪਰੋਂ ਕੋਠੇ ਤੋਂ ਆ ਕਿਸੇ ਨੇ ਧੱਕਾ ਦਿੱਤਾ ਜਾਂ ਇੱਦਾਂ ਕਿੱਦਾਂ। ਵੈਸੇ ਗੱਲਾਂ ਇੱਦਾਂ ਲੋਕ ਬਣਾ ਰਹੇ ਜ਼ਿਆਦੇ, ਕਿਉਂ ਉਸ ਟਾਈਮ ਘਰ ਹੈ ਹੀ ਕੋਈ ਨਾ ਸੀ।
ਜੀ।
ਉਹਨਾਂ ਦੀ ਬੇਟੀ ਗੁਰਦੁਆਰਾ ਸਾਹਿਬ ਸੀ, ਦੋਹਤਾ ਸੁੱਤਾ ਹੋਇਆ ਸੀ।
ਜੀ।
ਉਹਨਾਂ ਨੂੰ ਮੈਂ ਆਪ ਉਠਾਇਆ ਜਾ ਕੇ, ਹਾਕਾਂ ਹੁਕਾਂ ਮਾਰ ਕੇ ਗੇਟ ਭੰਨਿਆ, ਉਠਾਇਆ ਜਾ ਕੇ ਸਾਰਿਆਂ ਨੂੰ, ਮੈਂ ਖੁਦ ਉਠਾਇਆ ਆਂਢ ਗੁਆਂਢ ਸਾਰਿਆਂ ਨੂੰ। ਕਿਉਂ ਮੇਰਾ
ਪਰ ਚਲੋ ਉਹ ਪੁਲਿਸ ਤਫਤੀਸ਼ ਕਰ ਰਹੀ ਆ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਕਰਦੇ ਹੋਣਗੇ।
ਹਾਂਜੀ ਹਾਂਜੀ, ਉਹ ਤਾਂ ਉਹਨਾਂ ਦੀ ਆਪਣੀ ਡਿਊਟੀ ਉਹਨਾਂ ਦੀ।
ਠੀਕ ਹੈ, ਚਲੋ।
ਹਾਂਜੀ।
ਬਹੁਤ ਹਾਂਜੀ ਭਾਜੀ, ਜਿਹੜਾ ਉਹ grruparr ਅਹ, ਬਜ਼ੁਰਗ ਜਿਹੜੇ ਆ ਕੋਠੇ ਤੋਂ ਡਿੱਗੇ ਆ, ਉਹਦੇ ਬਾਰੇ ਕੀ ਤੁਹਾਡੇ ਕੋਲ ਇਨਫੋਰਮੇਸ਼ਨ?
ਭਾਜੀ, ਕੱਲ੍ਹ ਮੈਂ ਥਾਣੇ ਹਾਜ਼ਰ ਸੀ।
ਜੀ।
ਆਈ ਬੀ ਵਾਈ ਹਸਪਤਾਲ ਤੋਂ ਇੱਕ ਮੈਸੇਜ ਮਿਲਦਾ ਕਿ ਜਗਦੇਵ ਸਿੰਘ ਪੁੱਤਰ ਚੰਨਣ ਸਿੰਘ, ਜਿਹਦੀ ਉਮਰ ਕਰੀਬ ਅੱਸੀ ਬਿਆਸੀ ਸਾਲ ਹੈ, ਪਿੰਡ grruparr ਤੋਂ, ਕੋਠੇ ਤੋਂ ਡਿੱਗਣ ਕਰਕੇ ਬਰੋਡ ਡੈਡ ਪਹੁੰਚੇ ਹਸਪਤਾਲ। ਠੀਕ ਹੈ ਜੀ। ਜਦੋਂ ਮੈਂ ਇੰਟੀਮੇਸ਼ਨ ਕਲੈਕਟ ਕਰਨ ਤੋਂ ਬਾਅਦ ਉੱਥੇ ਗਿਆ ਤਾਂ ਉਹਦਾ ਭਤੀਜਾ ਮ੍ਰਿਤਕ ਦਾ ਜਗਦੇਵ ਸਿੰਘ ਜਸਪਾਲ ਸਿੰਘ ਮਿਲਿਆ, ਜਿਹਨੇ ਦੱਸਿਆ ਵੀ ਇੱਦਾਂ ਦਾ ਕਰਕੇ ਬਜ਼ੁਰਗ ਸੀ, ਕੋਠੇ ਦੀ ਛੱਤ 'ਤੇ ਟਹਿਲਦੇ ਸੀ। ਕੋਠੇ ਦੀ ਛੱਤ 'ਤੇ ਟਹਿਲਦੇ ਵਕਤ ਇਹਨਾਂ ਨੂੰ ਚੱਕਰ ਆ ਗਿਆ ਜਾਂ ਕੀ ਹੋਇਆ, ਮੈਂ ਆਪਣੇ ਘਰ ਦੀ ਬੈਕ ਸਾਈਡ ਗਲੀ ਵਿੱਚ ਡਿੱਗ ਪਏ। ਡਿੱਗਣ ਕਰਕੇ ਹਸਪਤਾਲ ਜਾਣ ਤੇ ਜਾਂਦੇ ਮੇਰੇ ਮੌਤ ਹੋ ਗਈ ਹੈ। ਹਸਪਤਾਲ ਪਹੁੰਚਣ ਤੋਂ ਪਹਿਲਾਂ ਇਹਨਾਂ ਦੀ ਮੌਤ ਹੋ ਗਈ ਸੀ। ਤੇ ਅਸੀਂ ਫੇਰ ਵੀ ਹਰ ਇੱਕ ਤਰੀਕੇ ਨਾਲ, ਹਰ ਇੱਕ ਐਂਗਲ ਤੋਂ ਮਤਲਬ ਤਫਤੀਸ਼ ਕਰਦੇ ਹਾਂ ਵੀ ਡਿੱਗਣ ਦਾ ਕਾਰਨ ਕੀ ਸੀ ਜਾਂ ਕਿੱਦਾਂ ਡਿੱਗਿਆ। ਬਾਕੀ ਉਹਦਾ ਬੇਟਾ ਵਿਦੇਸ਼ ਵਿੱਚ ਆ, ਕੈਨੇਡਾ, ਤੇ ਉਹ ਕਾਰਵਾਈ ਉਹਦੇ ਆਉਣ 'ਤੇ ਹੋਣੀ ਹੈ। ਉਹ ਜਦੋਂ ਆ ਗਿਆ ਕੀ ਕਾਰਵਾਈ ਹੈ ਨਾ। ਬਾਕੀ ਅਸੀਂ ਤਫਤੀਸ਼ ਆਪਣੇ ਲੈਵਲ 'ਤੇ ਕਰਦੇ ਹਾਂ ਕਿ ਬੰਦਾ ਡਿੱਗਿਆ ਜਾਂ ਚੱਕਰ ਆਇਆ ਜਾਂ ਕਿਸ ਹਿਸਾਬ ਨਾਲ ਉਹਦੀ ਡੈਥ ਹੋਈ ਹੈ।
ਧੰਨਵਾਦ।